ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹੈਮਰ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਆ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਿਹੜੇ ਭੈਣ ਭਰਾਵਾਂ ਨੇ ਹੈਮਰ ਟੀਵੀ YouTube channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਬੈਲ ਦੇ ਨਿਸ਼ਾਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ।
ਲੈ ਤਾਂ ਰਹਿ ਜਾਂਦੇ।
ਅੱਜ ਦੀ ਵੀਡੀਓ ਦੇ ਵਿੱਚ ਨਗ ਤਾਂ ਅੱਠ ਹੈ, ਚਾਰ ਜਰਸੀਆਂ ਤੇ ਚਾਰ ਦੂਜੀਆਂ ਵੱਡੀਆਂ ਵਹਿੜਾਂ, ਦੋ ਇੱਧਰ ਖੜੀਆਂ, ਦੋ ਉੱਧਰ ਪਰੇ ਲਾਸਟ ਤੇ ਖੜੀਆਂ। ਚਾਰ ਨਗ ਵਿਖਾਵਾਂਗੇ ਤੇ ਜੇ ਕੋਈ ਜਰਸੀਆਂ ਲੈਣ ਦਾ ਚਾਹਵਾਨ ਹੈ ਤੇ ਚਾਰ ਜਰਸੀਆਂ ਖੜੀਆਂ, ਬੇਫਿਕਰ ਹੋ ਕੇ ਅਗਲਾ ਆ ਜੇ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਈਏ,
ਨਾਮ ਬਈ ਗੁਰਦਿੱਤ ਸਿੰਘ ਆ, ਪਿੰਡ ਚੜੇਕਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਫੋਨ ਨੰਬਰ ਦੱਸ ਦਈਏ।
ਉਨਾਸੀ ਜ਼ੀਰੋ ਸਤਾਰਾਂ ਪਚਵੰਜਾ ਛੇ ਸੌ ਤਰੇਹਠ।
ਇੱਕ ਨੰਬਰ ਤੋਂ ਸ਼ੁਰੂ ਕਰ ਲੈਣਾ, ਕਿੰਨੇ ਵਿਕਾਊ ਹੈ
ਨਾਗ ਅੱਠ।
ਇਹ ਤੋਂ ਸ਼ੁਰੂ ਕਰ ਲਈਏ। ਕਹਿੰਦਾ ਸੂਆ
ਇਹ ਵੱਡੀ ਭੈੜਾ ਭਰਾ ਡੱਬੀ ਤੇ ਸੂਆ ਇਹ ਦੂਜਾ ਸੂ ਰਹੀ ਆ ਹੁਣ।
ਹੂੰ ਕਿੰਨੇ ਦਿਨ ਲੈ ਜੂ, ਕਿੰਨਾ ਕੁ ਦੁੱਧ ਕੱਢ?
ਦਿਨ ਵੀਰੇ ਸੱਤ ਪਏ ਆ ਹਜੇ। ਸੀਲ ਸੂਲ ਬਹੁਤ ਆਉ,
ਸੀਲ ਸਾਊ ਬਾਈ ਕਹਿੰਦਾ ਬਹੁਤ ਆ, ਹਫਤੇ ਦੀ ਕੱਚੀ ਹੈ, ਗੁਲਾਬੀ ਥਾਣ ਹੈ, ਮੁੱਠੀ ਵਾਲੇ ਆਦੀ ਚਵਾਈ ਵਾਲੇ।
ਗੁਲਾਬੀ ਥਾਂ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀ ਵੇਖ ਆਪਾਂ ਹੈਗੀ ਭਰਾ ਲਈ ਵੀ, ਆਪਾਂ ਨੂੰ ਦੁੱਧ ਇਹਦਾ ਦੱਸਿਆ ਚੌਵੀ ਕਿਲੋ।
ਹੂੰ ਠੀਕ ਹੈ।
ਉਹ ਭੈਣ ਭਰਾ ਆਪਦਾ ਵੀਹ ਮੰਨ ਲੇ, ਕੋਈ ਅਠਾਰਾਂ ਮੰਨ ਲੇ, ਭਲਾ ਕੋਈ ਜਿੰਨਾ ਮਰਜ਼ੀ ਮੰਨ ਲੇ, ਪਰ ਜਿਹੜੀ ਗੱਲ ਆ ਵੀ ਆਪਾਂ ਨਹੀਂ ਬੋਲਦੇ ਆ, ਗਾਂ ਦੇ ਪਿਛਲੇ ਪਾਸੇ ਖੜ ਜਾਣਾ।
ਹਾਂ, ਆ ਕੀਤੀ ਲੱਖ ਰੁਪਈਏ ਦੀ ਗੱਲ।
ਗਾਂ ਵੇਖ ਲੈ ਕਿੱਡੀ ਆ, ਠੀਕ ਆ ਨਾ?
ਹਾਂ, ਮੋਢੇ ਦੇ ਬਰਾਬਰ ਆਉਂਦੀ ਹੈ, ਪੂਰੀ ਫੁੱਲ ਵੱਡੀ ਵੈੜ ਹੈ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ।
ਹਾਂ, ਗਾਂ ਗਾਂ ਹੀ ਦੱਸੂ ਵੀ ਦੁੱਧ ਦਊਗੀ ਕਿ ਨਾ, ਕੱਦ ਕਾਠ ਹੀ ਦੱਸ ਦਿੰਦਾ ਪਹੂ ਦਾ, ਠੀਕ ਆ ਨਾ?
ਹੂੰ ਕਿੰਨੇ ਦੀ ਜਾਇਜ਼ ਆ ਮੁੱਲ?
ਮੁੱਲ ਨਹੀਂ ਕਰਨਾ ਲੋਕਾਂ ਨੂੰ ਸੱਤਰ ਪਝੱਤਰ, ਆਪਣੇ ਕੋਲ ਉਹ ਕੰਮ ਹੈ ਨਹੀਂ। ਸਤਵੰਜਾ ਹਜ਼ਾਰ ਦੀ ਗਾਂ ਦੇਵਾਂਗੇ।
ਕੱਢੀਏ ਬਾਹਰ ਨੂੰ। ਬਾਈ ਕਹਿੰਦਾ
ਜਿਹੜਾ ਫੋਨ ਲਾਵੇ ਤੇ ਉਹਦੇ ਵੀ ਪਰਸੋਂ ਚਾਰ ਗਾਂਆਂ ਦਾ ਪਚਵੰਜਾ ਪਚਵੰਜਾ ਮੰਗਿਆ, ਦੋ ਇੱਕ ਵਪਾਰੀ ਲੱਗਿਆ ਤੇ ਇੱਕ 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 ਲੈ ਗਏ।
ਅੱਛਾ ਠੀਕ ਹੈ।
ਹਾਂ ਹੂੰ ਆ ਲੈ ਜਾ,
ਹੂੰ ਬੱਲੋ ਪੈ ਗਈ। ਦੋਸਤੋ, ਬਾਈ ਦੱਸਦਾ ਕਿ ਚੌਵੀ ਕਿਲੋ ਦੁੱਧ ਦਿੱਤਾ ਇਹਨੇ ਪਹਿਲੇ ਸੂਏ, ਜਿਨ੍ਹਾਂ ਤੋਂ ਲਈ ਉਹ ਦੱਸਦੇ ਆ, ਜਿਹਦੇ ਪਸੰਦ ਆਊਗੀ ਉਹ ਅਗਲਾ ਆਪਦੀ ਸਮਝ ਨਾਲ ਲੈ ਲੇ ਕਿ ਇਹ ਚੌਵੀ ਕਿਲੋ ਦੇ ਦੂਗੀ, ਇਹ ਵੀਹ ਕਿਲੋ ਦੇ ਦੂ ਜਾਂ ਇਹ ਅਠਾਰਾਂ ਦੇ ਦੂ, ਜਿੰਨਾ ਵੀ ਦੇ ਦੂ ਅਗਲਾ ਆਪਦੀ ਸਮਝ ਨਾਲ ਲੈ ਲੇ।
ਰੋਕ ਲੈ ਇੱਥੇ ਮਾੜਾ।
ਹਫਤੇ ਦੀ ਕੱਚੀ ਹੈ, ਵਲ ਢਿੱਲਾਂ ਬਹੁਤ ਪਈਆਂ, ਹਵਾਨਾ ਸੋਹਣਾ ਵੱਡਾ ਤਿਆਰ ਕਰੂ ਜਿੱਦਣ ਤਿਆਰ ਹੋ ਜਾਂਦੀ ਹੈ।
ਚੀ ਚੀਪਾ ਜਮਾਂ ਸ਼ਹਿਦ ਆਉਂਦਾ ਚਾਰੇ ਥਣਾਂ 'ਚ, ਉਹਦੀ ਗਾਰੰਟੀ।
ਠੀਕ ਹੈ।
ਹਾਂ,
ਚੀਪਾ ਬਾਈ ਦੱਸਦਾ ਚਾਰੇ ਥਣਾਂ ਚੋਂ ਸਹਿ ਵਰਗਾ ਆਉਂਦਾ, ਉਹਦੀ ਗਾਰੰਟੀ ਆ। ਸਤਵੰਜਾ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ।
ਮੋੜ ਲਿਆ।
ਮੋੜ ਲਿਆ ਵੀ ਗਰਮੇਲਿਆ। ਪ੍ਰਿੰਟ ਪ੍ਰਿੰਟ ਪੂਰਾ ਸੋਹਣਾ, ਡੱਬੀ ਵੱਛੀ, ਦੂਜਾ ਸੂਆ, ਫੋਟ ਛਾਂਗ ਭੂਰਾ ਵੀ ਨਹੀਂ, ਸੀਲ ਸਾਊ ਫੁੱਲ, ਭਾਵੇਂ ਹੱਥੀਂ ਚਵਾਈ ਕਰ ਲਿਓ, ਭਾਵੇਂ ਮਸ਼ੀਨ ਤੇ ਚਵਾਈ ਕਰ ਲਿਓ। ਵਲ ਢਿੱਲਾਂ ਹਜੇ ਬਹੁਤ ਪਈਆਂ, ਇੱਕ ਹਫਤਾ ਡੇਟ ਮੁਤਾਬਕ ਕੱਚੀ ਹੈ।
ਆ ਵਿਖਾ ਦਿਓ ਬਈ ਲੇਵਾ।
ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ ਜਦੋਂ ਤਿਆਰ ਹੋ ਜਾਂਦੀ ਹੈ। ਹਜੇ ਕੋਈ ਸੂਣ ਦੀ ਵਾਈ ਧਾਈ ਨਹੀਂ, ਇਹ ਟਰਗਾ ਗੋਆ ਕਰਦੀ ਹੈ ਅਜੇ।
ਲੈ ਚੱਲ।
ਸਤਵੰਜਾ ਹਜ਼ਾਰ ਦੀ ਵੀਰ ਕਹਿੰਦਾ ਦੇ ਦੇਣੀ ਹੈ ਤੇ ਵਿੱਚੋਂ ਕੋਈ ਥੋੜਾ ਘਣਾ ਮਾਣ ਵੀ ਕਰ ਦੂਗਾ। ਠੀਕ ਹੈ ਬਾਈ ਕਹਿੰਦਾ ਬਹੁਤ ਚੰਗੀ ਗਾਂ, ਜੇ ਕਿਸੇ ਭੈਣ ਭਰਾ ਨੇ ਘਰੇ ਦੁੱਧ ਪੀਣ ਨੂੰ ਲੈਣੀ ਹੈ। ਦੋ ਨੰਬਰ ਤੇ ਆ ਜਾ ਕਰਦਾ ਤਾਂ।
ਇਹ ਦੋ ਨੰਬਰ ਗਾਂ ਵੀ ਆਪਾਂ ਚੈਨਲ ਤੇ ਵੇਚੀ ਸੀ ਤੇਰੇ ਆਹ ਪਿਛਲੇ ਸਾਲ ਸੱਤਵੇਂ ਅੱਠਵੇਂ ਮਹੀਨੇ, ਤੋਕੜ ਗੱਭਣ ਗਾਂ ਸੀ, ਸਾਫੂ ਵਾਲੇ ਨੂੰ ਲਈ ਸੀ ਇਹ ਉਹ ਗਾਂ ਹੈ।
ਅੱਛਾ, ਠੀਕ ਹੈ ਠੀਕ ਹੈ
ਦੁੱਧ ਉਦੋਂ ਸੀਗਾ ਨੌ ਦਸ ਕਿਲੋ। ਇਹ ਆਪਾਂ ਨੂੰ ਮੋੜ ਕੇ ਫੇਰ ਦੇ ਦੇ ਵਿਚਾਰੇ ਨੇ ਤਲਵੰਡੀ ਦੇ ਬੰਦੇ।
ਠੀਕ ਹੈ।
ਹਾਂ,
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ ਵੀ ਉਦੋਂ ਦਸ ਕਿਲੋ ਸੀ, ਤਿੰਨਾਂ ਮਹੀਨਿਆਂ ਦੀ ਗੱਭਣ ਸੀ, ਆਪਾਂ ਦੋ ਟਾਈਮ ਚਵਾ ਕੇ ਦਿੱਤੀ ਵੀ ਸੱਜਰ ਜਿਵੇਂ ਦਸ ਉਦੋਂ ਸੀਗਾ ਵੀ ਸੋਲਾਂ ਸਤਾਰਾਂ ਕਿਲੋ ਕਿਤੇ ਬਾਹਲਾ ਨਹੀਂ ਗਿਆ, ਨਾਰਮਲ ਚਵਾਊਗੀ।
ਹੂੰ ਦਿਨ ਕਿੰਨੇ ਲੈ ਜੂ?
ਦਿਨ ਦਸ ਪਏ ਹਜੇ ਵੀ।
ਮੁੱਲ ਜਾਇਜ਼
ਮੁੱਲ ਹਾਂ ਨਾ ਸਾਢੇ ਪੰਤਾਲੀ ਹਜ਼ਾਰ ਲੈ ਦੇਵਾਂਗੇ। ਬਹੁਤ ਚੰਗੀ ਵਹਿੜ ਆ, ਇਹ ਵੀ ਵੱਡੀ ਆ,
ਸਾਢੇ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦਿਆਂਗੇ। ਵੈੜ ਬਹੁਤ ਚੰਗੀ ਹੈ ਬਾਈ ਕਹਿੰਦਾ ਪਿਛਲੇ ਸਾਲ ਛੇਵੇਂ ਸੱਤਵੇਂ ਮਹੀਨੇ ਇਹਦੀ ਵੀਡੀਓ ਬਣਾਈ ਸੀ, ਆਪਣੇ ਕੋਲੇ ਤੋਕੜ ਗੱਭਣ ਵੈੜ ਆਈ ਸੀ, ਦਸ ਕਿਲੋ ਦੁੱਧ ਬਾਈ ਕਹਿੰਦਾ ਇਹਦੇ ਥੱਲੇ ਸੀ, ਦੋ ਟਾਈਮ ਚਵਾ ਕੇ ਦਿੱਤੀ ਸੀ ਆਪਾਂ ਤਲਵੰਡੀ ਦੇ ਬੰਦਿਆਂ ਨੂੰ। ਵਲ ਢਿੱਲਾਂ ਬਹੁਤ ਪਈਆਂ, ਹਜੇ ਦਿਨ ਲੈ ਜਾਣੇ ਆ। ਸੋਹਣਾ ਹਵਾਨਾ ਤਿਆਰ ਕਰਕੇ ਸੂ। ਇਹ ਵੀ ਥਣ ਇਹਦੇ ਵੀ ਸੋਹਣੇ ਆ, ਗੁਲਾਬੀ ਹੱਥ ਦੀ ਚਵਾਈ ਵਾਲੇ ਆ, ਸੀਲ ਸਾਊ ਫੁੱਲ ਹੈ ਸੋਲਾਂ।
ਬਹੁਤ ਚੰਗੀ ਵਹਿੜ ਆ ਯਾਰ। ਘਰੇ ਰੱਖਣ ਘਰੇ ਰੱਖਣ ਨੂੰ ਪੂਰੀ ਚੰਗੀ, ਕੱਦ ਵੀ ਪੂਰਾ ਵੱਡਾ ਆ, ਮਿਲਕ ਵੇਣ ਮੂਲਕ ਵੇਣ ਬਹੁਤ ਚੰਗੀ ਆ।
ਠੀਕ ਹੈ, ਹਾਂ ਮਿਲਕ ਵੇਨ ਬਹੁਤ ਚੰਗੀ, ਮੋਟੀ ਸਟਰੋਂਗ ਆਉਂਦੀ ਹੈ। ਪੰਤਾਲੀ ਹਜ਼ਾਰ ਦੀ, ਸਾਢੇ ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ।
ਸਾਢੇ ਪੰਤਾਲੀ।
ਤੇ ਜਿਹੜੇ ਹਿਸਾਬ ਨਾਲ ਉਦੋਂ ਬਾਈ ਕਹਿੰਦਾ ਤੋਕੜ ਗੱਭਣ ਦਸ ਕਿਲੋ ਦੁੱਧ ਦੇਈ ਗਈ, ਸੋਲਾਂ ਸਤਾਰਾਂ ਕਿਲੋ ਬਾਈ ਦੱਸਦਾ ਖੁੱਲਾ ਦੁੱਧ ਪਿਆ ਜੂ। ਬਾਕੀ
ਚੰਗੀ ਆ ਵੱਛੀ ਵੀ ਯਾਰ, ਮਾੜੀ ਨਹੀਂ।
ਹੂੰ ਭਾਅ ਦੇ ਹਿਸਾਬ ਨਾਲ ਵੈੜ ਫਿਰ ਚੰਗੀ ਹੈ, ਮੁੱਲ ਜਾਇਜ਼ ਹੀ ਆ। ਪੰਤਾਲੀ, ਸਾਢੇ ਪੰਤਾਲੀ ਹਜ਼ਾਰ, ਕੋਈ ਨਾ ਪੰਜ ਸੌ ਛੱਡ ਦੂ ਵਿੱਚੋਂ, ਪੰਤਾਲੀ ਦੀ ਲੈ ਜਾਓ, ਛੋਟ ਮੰਨ ਲਿਓ ਪੰਜ ਸੌ ਰੁਪਈਆ। ਇੱਕ ਇੱਧਰ ਹੋਰ ਡੱਬੀ ਵੈੜ ਸੂਈ ਸਵਾਈ, ਕਿੰਨਵਾਂ ਸੂਆ ਇਹਦਾ?
ਆਈ ਮਾੜਾ। ਇਹ ਤੀਜਾ ਸੂਆ ਬਲਰਾਜ,
ਸੂਈ ਨੂੰ ਸਮਾਂ
ਸੂਈ ਨੂੰ ਸਮਾਂ ਸੱਤਵਾਂ ਦਿਨ ਹੋ ਗਿਆ।
ਕਿੰਨਾ ਰੈਡੀ ਦੁੱਧ
ਦੁੱਧ ਇਹਦਾ ਰੈਡੀ ਹੈਗਾ ਤੇਰਾਂ ਕਿਲੋ ਨੈਟ ਨੈਟ ਜਮਾ।
ਨੈਟ?
ਇਹ ਤੇ ਨੌਕਸ ਆ ਗਾਂ ਚ, ਹਾਂ ਉਹ ਦੱਸ ਕੇ ਦੇਣਾ ਨੌਕਸ ਇਹ ਆ।
ਅੱਛਾ, ਵਾਹ, ਠੀਕ ਹੈ।
ਹੁਣ ਇੱਧਰ ਵਿਖਾ ਕੈਮਰਾ ਮਾਰ, ਆਹ ਥਣ ਜਿਹੜਾ ਇਹ ਅੱਧਾ ਹੈ, ਜਿਹੜਾ ਆਹ ਥਣ ਇਹ ਅੱਧਾ ਹੈ।
ਹੂੰ ਹੂੰ ਠੀਕ ਹੈ। ਅੱਛਾ, ਦੂਜੇ ਦੇ ਮੁਕਾਬਲੇ ਅੱਧਾ ਦੁੱਧ ਆਉਂਦਾ ਇਹਦੇ 'ਚ।
ਹਾਂ ਹਾਂ, ਤਿੰਨ ਜਮਾਂ ਸੋਲਾਂ ਆਨੇ ਆ, ਚੌਥਾ ਥਣ ਆਹ ਅੱਧਾ ਹੈ।
ਸਹੀ ਹੈ।
ਹਾਂ, ਆਪਾਂ ਐਵੇਂ ਝੂਠ ਨਹੀਂ ਮਾਰਦੇ, ਆਪਾਂ ਤਿਲ ਕਰਕੇ ਲਈ ਆ ਬਾਈ, ਤਿਲ ਕਰਕੇ ਹੀ ਦੇਣੀ ਆ, ਮੈਂ ਗਲਤ ਗੱਲ ਨਹੀਂ ਕਰਨੀ।
ਕਿੰਨੇ ਦੀ?
ਮੁੱਲ ਕਰਨਾ ਕਿ ਤੋਹਫਾ ਹੀ ਕਰ ਦਈਏ ਆਫਰ?
ਨਹੀਂ ਲੈਣ ਦੇ ਨਾਲੇ ਦੋ ਭਾਈ ਛੱਡ, ਆਫਰ ਹੀ ਛੱਡ ਅੱਜ ਗਰਮੀ।
ਨਾ ਘਟਾਉਣਾ ਰੁਪਈਆ, ਨਾ ਫੋਨ ਲਾਵੇ ਕੋਈ। ਸਾਢੇ ਬੱਤੀ ਹਜ਼ਾਰ ਲੈਣਾ ਹੈ, ਕੋਈ ਵੀ ਨਹੀਂ ਦੇ ਸਕਦਾ ਏਡੀ ਗਾਂ, ਜੇ ਚੋਂ ਵੀ ਸਾਵਾਂ ਤੋਂ ਵੀ ਹਜ਼ਾਰ ਘਟਣਾ ਹੈ।
ਅੱਛਾ, ਉਹ ਬਸ ਸਹੀ ਹੈ, ਸਹੀ ਹੈ। ਸਾਢੇ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇਣੀ ਆਪਾਂ।
ਸੱਜਰ ਸੂੰਦੀ ਦੀ ਵੀਡੀਓ, ਜੇਰ ਪੈਂਦੀ ਦੀ ਵੀਡੀਓ, ਸਾਰਾ ਕੁਝ ਮਿਲੂ।
ਸੱਜਰ ਸੂ ਜਦੋਂ ਵੀਰ ਕਹਿੰਦਾ ਸੂਈ ਆ ਵੈੜ, ਸੂੰਦੀ ਦੀ ਵੀਡੀਓ ਹੈਗੀ ਆ। ਜਦੋਂ ਜੇਰ ਪੈਂਦੀ ਸੀ, ਜੇਰ ਪੈ ਗਈ, ਜੇਰ ਦੀ ਵੀਡੀਓ ਹੈਗੀ ਆ। ਜਿਹਦੇ ਪਸੰਦ ਆਊ ਅਗਲਾ ਆਪਦੀ ਤਸੱਲੀ ਕਰਕੇ ਲੈ ਜੇ। ਵੀਡੀਓ ਤੁਹਾਨੂੰ ਵੀਰ ਆਪਦੇ ਫੋਨ ਤੇ ਵੀ ਵਿਖਾ ਦੂ, ਤੇ ਜੇ ਵੀਰ ਨੇ ਕਿਸੇ ਨੇ ਆਪਦੇ ਘਰਦਿਆਂ ਨੂੰ ਵਿਖਾਉਣੀ ਤੇ WhatsApp ਤੇ ਸੈਂਡ ਕਰ ਦੂ ਵੀਰ ਤੁਹਾਨੂੰ।
ਆ ਥਣ ਲੇਵਾ, ਇੱਕ ਮਿੰਟ ਰੋਕ ਲੈ ਇੱਥੇ।
ਰੋਕ ਲਾ। ਤਿੰਨ ਥਾਂ ਸੋਲਾਂ ਨੇ ਜਮਾ ਉਹਨਾਂ ਦਾ।
ਤਿੰਨ ਥਣ ਬਾਈ ਕਹਿੰਦਾ ਸੋਲਾਂ ਆਨੇ ਆ। ਚਵਾਈ ਵੇਖ ਲਓ, ਮੋਟੀ ਧਾਰ ਹੈ, ਦੋਵਾਂ ਥਣਾਂ ਦੀਆਂ ਧਾਰਾਂ ਤੁਸੀਂ ਵੇਖ ਰਹੇ ਆ। ਆ ਤੀਜਾ ਥਣ, ਇਹ ਵੀ ਸੋਲਾਂ ਆਨੇ ਆ।
ਆਹ ਅੱਧਾ ਹੈ ਜਿਹੜੀ ਗੱਲ ਆ ਹੱਥਾਂ ਨਾਲ ਇਹ ਵਰੀ ਜਾਂਦਾ, ਕੋਈ ਫਾਇਦਾ ਨਹੀਂ। ਉਹ ਲੈ ਜਿੰਨਾ ਮਰਜ਼ੀ ਖਿੱਚੀ ਚੱਲ, ਪਰ ਜਾਨੀ ਇਹ ਤਿਲ ਮੰਨ ਕੇ ਲਈ।
ਹੂੰ ਸਹੀ ਹੈ। ਬਾਈ ਕਹਿੰਦਾ ਤਿਲ ਮੰਨ ਕੇ ਲਈ ਹੈ, ਤਿਲ ਕਹਿ ਕੇ ਦੇਣੀ ਹੈ। ਤੇਰਾਂ ਕਿਲੋ ਦੁੱਧ ਹੈ ਜਿਹੜਾ ਤੁਸੀਂ ਕੰਡੇ ਤੇ ਜੋਖ ਲੈਣਾ, ਭਾਵੇਂ ਦੋ ਟਾਈਮ ਚੋ ਲਿਓ, ਭਾਵੇਂ ਤਿੰਨ ਟਾਈਮ ਚੋ ਲਿਓ।
ਲੰਮੀ ਲੈ ਚੱਲ, ਲੰਮੀ ਲੈ ਚੱਲ,
ਸਾਢੇ ਬੱਤੀ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਹੈ। ਵੈੜ ਵੱਡੀ ਵੱਡੀ ਤਾਂ ਬਹੁਤ ਹੈ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ।
ਮੋੜ ਲਿਆ ਵੀ।
ਮੋੜ ਲਿਆ ਵੀ ਮਿੱਤਰਾ, ਖੁੱਲੇ ਡੁੱਲੇ ਅੰਗਾਂ ਪੈਰਾਂ ਦੀ ਹੈ। ਤਿੰਨ ਥਣ ਜਮਾ ਸੋਲਾਂ ਆਨੇ ਆ ਬਾਈ ਕਹਿੰਦਾ।
ਪਰ ਇੱਕ ਹੋਰ ਸਹੂਲਤ ਹੈਗੀ ਆ ਕਿਸੇ ਦੇ ਵਿੱਚ, ਚੱਲ ਕਰ ਸਕਦਾ ਬੰਦਾ ਜੇ ਕੋਈ ਪਹੁੰਚ ਰਿਹਾ ਹੋਇਆ ਤਾਂ।
ਹੂੰ
ਇਹ ਸਾਢੇ ਬੱਤੀ ਹਜ਼ਾਰ ਦੀ ਲੈ ਕੇ ਨਾ ਹੋਮ ਹੋਮ ਪੈਸੇ ਦੋਏ ਗੱਭਣ ਗਾਂ ਪਾਸ ਹੁੰਦੀ ਹੈ ਧਾਰਾਂ 'ਚ।
ਠੀਕ ਹੈ।
ਜੇ ਕੋਈ ਗੱਭਣ ਕਿਸੇ ਨੇ ਵੇਚਣੀ ਆ, ਤਿਆਰ ਹੁੰਦੀ ਫੇਰ ਪਾਸ ਹੁੰਦੀ ਆ ਧਾਰਾਂ 'ਚ, ਕੋਈ ਡਿੱਕਾ ਨਹੀਂ।
ਹੂੰ
ਉਹ ਸੂਈ ਦਾ ਅਗਲਾ ਦੁੱਧ ਮਿਲਦਾ, ਗੱਭਣ ਦਾ ਦੋ ਦੋ ਧਾਰਾਂ ਹੁੰਦੀਆਂ, ਗੱਭਣ ਗਾਂ ਪਾਸ ਹੁੰਦੀ ਆ ਜਮਾਂ।
ਹੂੰ ਹਾਂ ਇਹ ਤਾਂ ਗੱਲ ਹੈ। ਤੇਰਾਂ ਕਿਲੋ ਦੁੱਧ ਇਸ ਟਾਈਮ ਤਿਆਰ ਹੈ, ਸਾਢੇ ਬੱਤੀ ਹਜ਼ਾਰ ਦੀ ਦੇ ਦੇਣੀ ਹੈ। ਜਿਹਦੇ ਪਸੰਦ ਆਊਗੀ, ਭਾਵੇਂ ਦੋ ਟਾਈਮ ਭਾਵੇਂ ਤਿੰਨ ਟਾਈਮ ਅਗਲਾ ਚੋ ਕੇ ਲੈ ਜੇ।
ਭਾਵੇਂ ਯਾਰ ਦਸ ਟਾਈਮ ਝੋਲੇ ਯਾਰ, ਐਡੀ ਗਾਂ ਨੂੰ ਕੋਈ ਦੁੱਧ ਬਾਹਲਾ ਤੇਰਾਂ ਕਿਲੋ।
ਠੀਕ ਹੈ। ਹਰੇਕ ਵੀਡੀਓ 'ਚ ਵਾਰ-ਵਾਰ ਕਹੀਦਾ, ਜਿਹੜਾ ਪਸ਼ੂ ਸੂਇਆ ਸਵਾਇਆ, ਭਾਵੇਂ ਦੋ ਟਾਈਮ ਚੋ ਕੇ ਲੈ ਜਾਓ, ਭਾਵੇਂ ਤਿੰਨ ਟਾਈਮ ਚੋ ਲਓ, ਭਾਵੇਂ ਦਸ ਦਿਨ ਚੋ ਲਓ, ਕਿਉਂਕਿ ਤੁਸੀਂ ਪੈਸੇ ਲਾਉਣੇ, ਤੁਹਾਡਾ ਕੰਮ ਹੈ, ਮੇਰਾ ਕੰਮ ਹੈ ਵੀਡੀਓ ਬਣਾਉਣਾ। ਪਸ਼ੂ ਤੁਹਾਨੂੰ ਵਿਖਾ ਦੇਈਦੇ ਆ, ਫਲਾਨੇ ਥਾਂ ਜਰਸੀ ਖੜੀ ਆ, ਫਲਾਨੇ ਥਾਂ ਮੱਝ ਖੜੀ ਆ, ਫਲਾਨੇ ਥਾਂ ਝੋਟਾ ਖੜਾ। ਜਿਹੜਾ ਵੀ ਨਗ ਤੁਹਾਡੇ ਪਸੰਦ ਆਉਂਦਾ ਉਹ ਤੁਸੀਂ ਆਪਦੀ ਮਰਜ਼ੀ ਨਾਲ ਲੈਣਾ, ਆਪਦੀ ਤਸੱਲੀ ਕਰਕੇ ਲੈਣਾ। ਮੇਰਾ ਕੰਮ ਆ ਵੀਡੀਓ ਬਣਾਉਣਾ, ਪਸ਼ੂ ਤੁਹਾਨੂੰ ਵਿਖਾ ਦੇਈਦੀ ਆ। ਲਾਸਟ ਬਾਰੇ ਦੱਸ ਦੇ।
ਲਾਸਟ ਵੀ ਬਈ ਇੱਕ ਤੋਹਫਾ ਹੀ ਆ, ਪਿੰਡੋਂ ਲਈ ਆ ਇੱਥੋਂ ਕੋਠਿਆਂ 'ਚ।
ਠੀਕ ਹੈ।
ਦੁੱਧ ਛੱਬੀ ਸਤਾਈ ਕਿਲੋ ਦਿੱਤਾ ਹੋਇਆ, ਤੀਜੇ ਸੂਏ ਗਾਂ ਸੂੰਦੀ ਆ ਹੁਣ।
ਤੀਜਾ ਸੂਆ,
ਹਾਂ, ਬਹੁਤ ਨਿੱਗਰ ਪਲੀ ਵੀ ਆ, ਫੜ ਤੋਰ ਦੇ।
ਦਿਨ ਕਿੰਨੇ ਲੈ ਜੂ?
ਦਿਨ ਇਹ ਦਸ ਪਏ ਆ।
ਮੁੱਲ ਜਾਇਜ਼ ਜਿਹਾ ਦੱਸ ਪਹਿਲਾਂ।
ਮੁੱਲ ਨਹੀਂ ਕਰਨਾ, ਪੰਜਾਹ ਹਜ਼ਾਰ ਰੁਪਈਆ ਲੈਣਾ ਗਾਂ ਦਾ।
ਠੀਕ ਹੈ।
ਹਾਂ, ਥਣ ਲੇਵਾ ਚੈੱਕ ਕਰਾ ਦੇ ਇਧਰੋਂ ਵੀ ਉਧਰੋਂ ਵੀ।
ਬਾਈ ਕਹਿੰਦਾ ਪੰਜਾਹ ਹਜ਼ਾਰ ਲੈਣਾ, ਮੁੱਲ ਨਹੀਂ ਇਹ ਲੈਣਾ ਪੰਜਾਹ ਹਜ਼ਾਰ।
ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ, ਰੋਕ ਲਾ।
ਦਸਾਂ ਦਿਨਾਂ ਦੀ ਕੱਚੀ ਆ, ਪਿੰਡੋਂ ਹੀ ਬਾਈ ਕਹਿੰਦਾ ਆਪਦੇ ਮੈਂ ਲਈ ਆ। ਹਵਾਨਾ ਬਹੁਤ ਸੋਹਣਾ ਵੱਡਾ, ਹਜੇ ਵਲ ਢਿੱਲਾਂ ਪਾਈਆਂ ਬਹੁਤ ਆ।
ਦੋਵੇਂ ਪਾਸੋਂ ਉੱਤੇ ਪਿੰਡਾ ਵਿਖਾ ਦੇ ਤੇ ਥਣ ਲੇਵਾ ਵਿਖਾ ਦੇ ਗਾਂ ਦਾ ਕੀ ਚੀਜ਼ ਆ।
ਹੂੰ ਥਣ ਸੋਹਣੇ ਆ।
ਦੂਰੋਂ ਪਿੰਡਾ ਵਿਖਾ ਦੇ ਵੀ ਚੌਂਕ ਚੌਂਕ ਵਾਲੀ ਗਾਂ।
ਹੂੰ ਜਮਕ ਜੁੰਕ ਪੂਰੀ ਆ ਪਿੰਡੇ 'ਚ, ਕੱਦ ਕਾਠ ਵੀ ਪੂਰਾ।
ਹੋਰ ਤੇ ਲੰਮੀ
ਲੈ ਜਾ ਵੀ ਗੇਲਿਆ ਗਾਂ ਨੂੰ। ਛੱਬੀ ਕਿਲੋ ਦੁੱਧ ਬਾਈ ਦੱਸਦਾ, ਜਿਨ੍ਹਾਂ ਤੋਂ ਲਈ ਉਹਨਾਂ ਨੇ ਚੋਇਆ, ਆਪਦੇ ਪਿੰਡੋਂ ਲਈ ਆ। ਪੰਜਾਹ ਹਜ਼ਾਰ ਦੀ
ਜਸ ਨੂੰ ਆ ਪਰ
ਘੁਮਾ ਲਿਆ ਗੇਲਿਆ ਪਿੱਛੇ ਨੂੰ। ਪੰਜਾਹ ਹਜ਼ਾਰ ਦੀ ਯੈਸ ਨੋ ਆ।
ਲੈ ਲੈ ਮੋੜ ਲਿਆ।
ਇਹ ਚਾਰ ਪਸ਼ੂ ਤੁਹਾਨੂੰ ਵਿਖਾਦੇ ਆ ਤੇ ਚਾਰ ਜਰਸੀਆਂ ਖੜੀਆਂ, ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ। ਇਹ ਚੜੈਕ ਪਿੰਡ 'ਚ ਅੱਠ ਪਸ਼ੂ ਖੜੇ ਆ, ਪੰਜਾਹ ਹਜ਼ਾਰ ਦੀ ਦੇ ਦੇਣੀ ਆ। ਆ ਜਿਹੜੀ ਤੁਸੀਂ ਲਾਸਟ ਤੇ ਵੈੜ ਤੁਰੀ ਜਾਂਦੇ ਵੇਖ ਰਹੇ ਆ,
ਬਹੁਤ ਚੰਗੀ ਭੈੜ ਆ, ਜੇ ਕਿਸੇ ਨੇ ਘਰੇ ਰੱਖਣੀ, ਬਹੁਤ ਜ਼ਿਆਦਾ ਚੰਗੀ ਥਣ ਲੇਵੇ ਵਾਲੀ ਗਾਂ ਹੈ।
ਹੂੰ ਠੀਕ ਹੈ। ਬਾਈ ਕਹਿੰਦਾ ਬਹੁਤ ਚੰਗੀ ਹੈ, ਜੇ ਕਿਸੇ ਭੈਣ ਭਰਾ ਨੇ ਘਰੇ ਰੱਖਣੀ ਹੈ ਦੁੱਧ ਨੂੰ। ਬਾਕੀ ਵੀਰ ਕਹਿੰਦਾ ਮੇਰੇ ਘਰੇ ਆਇਓ, ਆਪਦੀ ਤਸੱਲੀ ਕਰਿਓ, ਆਪਦੀ ਨਿਰਖ ਪਰਖ ਨਾਲ ਸੌਦਾ ਕਰ ਲਿਓ, ਸੀਲ ਸਾਊ ਪੂਰੀ ਹੈ। ਅੱਜ ਦੀ ਵੀਡੀਓ ਦੇ ਵਿੱਚ ਇਹ ਚਾਰ ਪਸ਼ੂ ਸੀ, ਨਗ ਤਾਂ ਅੱਠ ਹੈ, ਚਾਰ ਹੋਰ ਜਰਸੀਆਂ ਖੜੀਆਂ। ਜਿਹਦੇ ਜਿਹੜਾ ਵੀ ਪਸ਼ੂ ਪਸੰਦ ਆਉਂਦਾ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰੋ, ਫੋਨ ਨੰਬਰ ਸਕਰੀਨ ਤੇ। ਸਤਿ ਸ਼੍ਰੀ ਅਕਾਲ।